ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ। ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ, ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ। ਮਾਸੀ ਕੁੜੀ ਦੀ ਇੱਕ ਅੱਖ ਟੀਰੀ, ਚੱਕ ਲੋ ਵੇ ਮੁੰਡਿਓ ਲਾਲ ਭੰਬੀਰੀ। ਮਾਸੀ ਕੁੜੀ ਦੀ ਇੱਕ ਅੱਖ ਟੀਰੀ, ਚੱਕ ਲੋ ਵੇ ਮੁੰਡਿਓ ਲਾਲ ਭੰਬੀਰੀ, ਚੱਕ ਲੋ ਵੇ ਮੁੰਡਿਓ ਲਾਲ ਭੰਬੀਰੀ। ਚਾਚੀ ਦੇ ਵਿਹੜੇ ਖਾੜਾ ਲਾਇਆ, ਨਾਨਕਿਆਂ ਨੇ ਭੜਥੂ ਪਾਇਆ। ਚਾਚੀ ਦੇ ਵਿਹੜੇ ਖਾੜਾ ਲਾਇਆ, ਨਾਨਕਿਆਂ ਨੇ ਭੜਥੂ ਪਾਇਆ, ਤਾਂ ਹੀ ਵੰਗਾਂ ਛਣਕਦੀਆਂ। ਬਣ ਕੇ ਪਟੋਲਾ ਨੱਚਣ ਮਾਸੀਆਂ ਟੱਲੀ ਵਾਂਗੂ ਟਣਕਦੀਆਂ। ਬਣ ਕੇ ਪਟੋਲਾ ਨੱਚਣ ਮਾਸੀਆਂ ਟੱਲੀ ਵਾਂਗੂ ਟਣਕਦੀਆਂ। ਮਾਸੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੂਚਾਲ ਆ ਗਿਆ ਨੀ। ਮਾਸੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੂਚਾਲ ਆ ਗਿਆ। 21 ਸੂਟ ਵਰੀ ਦੇ ਕਰਤੇ, 21 ਸੂਟ ਵਰੀ ਦੇ ਕਰਤੇ, ਭਾਂਤ ਭਾਂਤ ਦੇ ਗਹਿਣੇ, ਗਿੱਧਾ ਖੂਬ ਪਊ, ਨੱਚ ਮਾਸੀ ਮਲਵੈਣੇ ਨੀ, ਗਿੱਧਾ ਖੂਬ ਪਊ, ਨੱਚ ਮਾਸੀ ਮਲਵੈਣੇ ਨੀ, ਗਿੱਧਾ ਖੂਬ ਪਊ। ਜੇ ਮਾਸੀ ਤੂੰ ਨੱਚਣਾ ਜਾਣਦੀ, ਜੇ ਮਾਸੀ ਤੂੰ ਨੱਚਣਾ ਜਾਣਦੀ, ਦੇ ਦੇ ਗਿੱਧੇ ਵਿੱਚ ਗੇੜਾ। ਨੀ ਜੇ ਤੂੰ ਬਾਹਲੀ ਨਖਰੋ, ਤੂੰ ਨੱਚ ਨੱਚ ਪੱਟ ਦੇ ਵਿਹੜਾ। ਜੇ ਤੂੰ ਬਾਹਲੀ ਨਖਰੋ, ਨੀ ਤੂੰ ਨੱਚ ਨੱਚ ਪੱਟ ਦੇ ਵਿਹੜਾ।